ਵੀ ਇੱਕ ਪਾਸੇ 10 ਲੱਖ ਹੋਵੇ, ਇੱਕ ਬੰਨੇ 40 ਬੈਠੇ ਆ, ਪਰ ਉਹ ਫੇਰ ਵੀ ਕਹਿੰਦੇ ਵੀ ਅੱਜ ਤਾਂ ਜੂਝਣ ਵਾਲੀ ਗੱਲ ਆ, ਅੱਜ ਤਾਂ ਕੁਰਬਾਨੀ ਦੇਣੀ ਦੇਣੀ। ਇਹ ਆਪਾਂ ਇਸੇ ਚਰਚਾ ਦਾ ਵਿਸ਼ਾ ਵੀ ਇਹੋ ਹੀ ਹੈ ਕਿ ਉਹ ਪਾਵਰ ਕਿੱਥੋਂ ਆਈ ਹੈ, ਐਸੀ ਉਹਨਾਂ ਕੋਲ ਕਿਹੜੀ ਤਾਕਤ ਸੀ ਵੀ ਜਿਹੜਾ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਭਾਵੇਂ 40 ਆ, ਪਰ ਛੱਡਦੇ ਨਹੀਂ ਇਹਨਾਂ ਨੂੰ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਬਾਰੇ ਸੋਚਿਆ ਨਾ, ਤੇ ਜਦੋਂ ਵਿਉਂਤਬੰਦੀ ਬਣਾਈ ਜਾ ਰਹੀ ਹੈ, ਤੇ ਇਹ ਖਿਆਲ ਗੁਰੂ ਸਾਹਿਬ ਸੰਗਤ ਦੇ ਸਾਹਮਣੇ ਰੱਖਦੇ ਆ। ਉਸ ਸਮੇਂ ਨਾ ਇੱਕ ਆਮ ਪਬਲਿਕ ਦੇ ਵਿੱਚੋਂ ਜਿਹੜੇ ਕੱਚੇ ਪਿੱਲੇ ਸੀ, ਉਹ ਕੱਚੇ ਪਿੱਲੇ ਕਹਿੰਦੇ, "ਮਹਾਰਾਜ, ਅੱਜ ਤੱਕ ਤੇ ਕਿਸੇ ਗੁਰੂ ਸਾਹਿਬਾਨ ਨੇ ਇਦਾਂ ਕੀਤਾ ਨਹੀਂ।
ਕੀਤਾ ਨਹੀਂ।
ਤੁਸੀਂ ਇਹ ਕਿਉਂ ਕਰ ਰਹੇ ਹੋ?" 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਸਟੇਜ ਦੇ ਉੱਤੇ ਸੱਜਦੇ ਨੇ ਤੇ ਗੁਰੂ ਸਾਹਿਬ ਸੀਸ ਦੀ ਮੰਗ ਕਰਦੇ ਨੇ। ਉਸ ਸਮੇਂ ਦੇ ਇੱਕ ਖਿਆਲ ਨੂੰ ਬੜਾ ਵਧੀਆ ਤਰੀਕੇ ਨਾਲ ਲਿਖਿਆ ਗਿਆ ਵੀ ਭਾਈ ਦਇਆ ਸਿੰਘ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਨਾ ਵਾਰਤਾਲਾਪ ਹੁੰਦੀ ਹੈ, ਕਿਉਂਕਿ ਭਾਈ ਦਇਆ ਸਿੰਘ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ। ਜੀ। ਤੇ ਖੱਤਰੀ ਜਿਹੜੇ ਲੋਕ ਸੀ, ਉਹਨਾਂ ਦਾ ਕਿੱਤਾ ਸੀ ਦੁਕਾਨਦਾਰੀ ਕਰਨਾ, ਵਪਾਰ ਕਰਨਾ।
ਵਪਾਰ ਕਰਨਾ।
ਤੇ ਭਾਈ ਦਇਆ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, "ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬਹੂੰ ਨਹੀਂ ਪਕੜੀ। ਚਿੜੀ ਉਡੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ।"
ਕੈਸੇ ਲੜ ਪਾਊਂ।
ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, "ਮਹਾਰਾਜ, ਤੁਸੀਂ ਸਾਡੇ ਹੱਥਾਂ 'ਚ ਤਲਵਾਰਾਂ ਫੜਾਉਣ ਲੱਗੇ ਹੋ, ਸਾਡੇ ਸੀਸ ਮੰਗ ਰਹੇ ਹੋ। ਅੱਜ ਤੱਕ ਤੇ ਅਸੀਂ ਕਰਦ ਕਾਚੂ ਆਪਣੇ ਹੱਥ ਵਿੱਚ ਨਹੀਂ ਫੜਿਆ, ਸਾਨੂੰ ਤੇ ਕਾਚੂ ਵੇਖ ਕੇ ਡਰ ਲੱਗਦਾ।" ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਜੇ ਕਾਚੂ ਵੇਖ ਕੇ ਤੁਹਾਨੂੰ ਡਰ ਲੱਗਦਾ ਨਾ, ਤੇ ਇਸੇ ਕਰਕੇ ਹਜ਼ਾਰਾਂ ਸਾਲ ਅਸੀਂ ਵਿਦੇਸ਼ੀਆਂ ਦੇ ਜਿਹੜੇ ਉਹ ਗੁਲਾਮ ਰਹੇ ਹਾਂ। ਇਸੇ ਕਰਕੇ ਇੱਕ ਬੰਦਾ ਆਉਂਦਾ, ਉਹ 17 ਹਮਲੇ ਕਰਦਾ, ਕੋਈ ਰਸਤੇ 'ਚ ਰੋਕਣ ਵਾਲਾ ਨਹੀਂ ਆ। ਉਹ ਸਿੱਧਾ ਕਾਬਲ ਕੰਧਾਰ ਤੋਂ ਆਉਂਦਾ ਤੇ ਦਿੱਲੀ ਪਹੁੰਚਦਾ, ਰਸਤਾ ਕੋਈ ਉਹਦਾ ਰੋਕਦਾ ਨਹੀਂ। ਠੀਕ ਇਸੇ ਕਰਕੇ ਤੁਸੀਂ ਹਜ਼ਾਰਾਂ ਸਾਲ ਗੁਲਾਮ ਰਹੇ। ਬਿਲਕੁਲ। ਜੇ ਤੁਹਾਡੇ ਹੱਥ ਵਿੱਚ ਤਲਵਾਰ ਹੁੰਦੀ, ਤੁਹਾਡਾ ਏਕਾ ਹੁੰਦਾ, ਤੇ ਹੋ ਸਕਦਾ ਸੀ ਉਹ ਲੋਕ ਤੁਹਾਨੂੰ ਗੁਲਾਮ ਨਾ ਬਣਾ ਪਾਉਂਦੇ। ਤੇ ਮੈਂ ਇਹ ਚਾਹੁੰਦਾ ਵਾਂ ਵੀ ਤੁਸੀਂ ਆਪਣੇ ਹੱਥਾਂ ਵਿੱਚ ਤਲਵਾਰ ਲੈ ਕੇ ਆਪਣੇ ਹੱਕਾਂ ਦੀ ਆਵਾਜ਼ ਖੁਦ ਬੁਲੰਦ ਕਰੋ।"
ਖੁਦ ਬੁਲੰਦ ਕਰੋ, ਵਾਹ।
ਜਿਹੜੀ ਇਹ ਖੰਡੇ ਬਾਟੇ ਦੀ ਪੌਲ ਆ ਨਾ, ਜਿਹੜਾ ਤੁਸੀਂ ਕਹਿੰਦੇ "ਚਿੜੀ ਉਡੇ ਡਰ ਸੇ ਲੜ ਪਾਊਂ, ਮੁਗਲੋਂ ਸੇ ਕੈਸੇ ਲੜ ਪਾਊਂ", ਵੀ ਚਿੜੀ ਨੂੰ ਵੇਖ ਕੇ ਤੁਸੀਂ ਡਰ ਜਾਂਦੇ ਸੀ, ਮੁਗਲਾਂ ਨਾਲ ਤੁਸੀਂ ਲੋਕਾਂ ਨੇ ਕੀ ਲੜਨਾ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਮੈਂ ਤੁਹਾਨੂੰ ਖੰਡੇ ਬਾਟੇ ਦੀ ਪੌਲ ਦਵਾਂਗਾ, ਵੀ ਤੁਹਾਨੂੰ ਖੰਡੇ ਬਾਟੇ ਦੀ ਪੌਲ ਦਵਾਂਗਾ, ਜਿਹਨੂੰ ਪੀ ਕੇ ਤੁਸੀਂ ਮੌਤ ਨੂੰ ਮਖੌਲ ਕਰਨ ਲੱਗ ਜਾਓਗੇ। ਤਬੈ ਗੋਬਿੰਦ ਸਿੰਘ ਨਾਮ ਕਹਾਊਂ" ਵਾਲੀ ਜਿਹੜੀ ਗੱਲ ਆਉਂਦੀ ਹੈ ਵੀ ਜੇ ਮੈਂ ਤੁਹਾਨੂੰ ਉਸ ਸਟੇਟਸ ਤੱਕ ਨਾ ਲੈ ਪਾਵਾਂ ਵੀ ਜਦੋਂ ਤੁਹਾਡੇ ਮਨ ਵਿੱਚੋਂ ਮੌਤ ਨੂੰ ਵੇਖ ਕੇ ਹਾਸਾ ਆਵੇ, ਬਿਲਕੁਲ। ਤੁਸੀਂ ਮੌਤ ਨੂੰ ਵੇਖ ਕੇ ਮਖੌਲਾਂ ਕਰੋ, ਤੇ ਮੇਰਾ ਵੀ ਗੋਬਿੰਦ ਨਾਮ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਜੁੜੇ ਹੋ Akhand Bani Panthak Media ਦੇ ਨਾਲ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਹਫ਼ਤਾ ਜਿਹੜਾ ਉਹ ਚੱਲ ਰਿਹਾ ਹੈ ਤੇ ਸੰਗਤ ਜੀ, ਬਹੁਤ ਸਾਰੇ ਵਿਦਵਾਨਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਗੁਰੂ ਕਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਜੋੜਿਆ ਹੈ। ਤੇ ਅਕਸਰ ਹੀ ਨਾ ਕਈਆਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਆਉਂਦਾ, ਜਦੋਂ ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਆ ਤੇ ਇੱਕ ਪਾਸੇ 40 ਤੇ ਇੱਕ ਪਾਸੇ 10 ਲੱਖ ਦੀ ਫੌਜ, ਕੋਈ ਮੁਕਾਬਲਾ ਬਣਦਾ ਹੀ ਨਹੀਂ। ਪਰ ਦੋਵਾਂ ਧਿਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ ਤੇ ਕਿਵੇਂ ਉਹ 40 ਜਿਹੜੇ ਆ 10 ਲੱਖ ਦੇ ਨਾਲ ਭਿੜ ਗਏ, ਉਹ ਪਾਵਰ ਉਹਨਾਂ ਨੂੰ ਕਿੱਥੋਂ ਆਈ, ਕਿਸ ਤਰ੍ਹਾਂ ਦਾ ਮਾਹੌਲ ਹੋਊਗਾ ਗੜ੍ਹੀ ਦੇ ਵਿੱਚ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਦੇ ਹਾਂ। ਆਓ ਪਾਉਂਦੇ ਹਾਂ ਫਤਿਹ ਦੀ ਸਾਂਝ। ਮੇਰੇ ਨਾਲ ਨੇ ਪ੍ਰੋਫੈਸਰ ਜਗਜੀਤ ਸਿੰਘ ਜੀ ਅਹਿਮਦਪੁਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਜੇ ਆਪਾਂ ਛੋਟੀ ਜਿਹੀ ਝਾਤ ਮਾਰਨੀ ਹੋਵੇ, ਪਹਿਲਾਂ ਚਮਕੌਰ ਦੀ ਗੜ੍ਹੀ ਦਾ ਇੱਕ ਦ੍ਰਿਸ਼ ਸਿਰਜਣਾ ਹੋਵੇ ਤੇ ਰਾਤ ਦਾ ਜਿਹੜਾ ਮਾਹੌਲ ਸੀ ਜਦੋਂ ਕੱਚੀ ਗੜ੍ਹੀ ਨੂੰ ਘੇਰਾ ਪੈ ਜਾਂਦਾ, ਤੇ ਕਿਸ ਤਰ੍ਹਾਂ ਦਾ ਮਾਹੌਲ ਸੀ, ਗੁਰੂ ਸਾਹਿਬ ਕਿਸ ਤਰ੍ਹਾਂ ਆਏ ਹੋਣਗੇ?
ਸਭ ਤੋਂ ਪਹਿਲਾਂ ਅਖੰਡ ਬਾਣੀ ਚੈਨਲ ਦੀ ਸਮੁੱਚੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਸ ਇਤਿਹਾਸ ਦੇ ਪਲਾਂ ਨੂੰ ਛੂਹਣ ਦਾ ਯਤਨ ਕੀਤਾ, ਜਿਹੜੇ ਹਰ ਇੱਕ ਇਨਸਾਨ ਦੇ ਦਿਲ ਵਿੱਚ ਕਿਤੇ ਨਾ ਕਿਤੇ ਸਵਾਲ ਪੈਦਾ ਕਰਦੇ ਨੇ ਕਿ ਉਹ ਤਾਕਤ, ਉਹ ਪਾਵਰ ਸਿੱਖਾਂ ਦੇ ਅੰਦਰ ਕਿੱਥੋਂ ਆਈ, ਜਿਨ੍ਹਾਂ ਨੇ 40ਆਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ। ਜੀ। ਅਕਸਰ ਹੀ ਜਦੋਂ ਸਾਹਿਬਜ਼ਾਦਿਆਂ ਦੀ ਵਾਰਤਾ ਮੈਂ ਸੰਗਤ ਦੇ ਸਾਹਮਣੇ ਰੱਖਦਾ ਤੇ ਇੱਕ ਗੱਲ ਕਹਿਣਾ ਹੁੰਦਾ, ਜਦੋਂ ਅਨੰਦਪੁਰ ਦਾ ਕਿਲ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛੱਡਿਆ, ਜੀ, ਉਸ ਸਮੇਂ ਉਹ ਸਾਰੀ ਵਿਉਂਤਬੰਦੀ ਬਣਾ ਕੇ ਚੱਲੇ ਸੀ। ਤੇ ਉਸੇ ਵਿਉਂਤਬੰਦੀ ਦੇ ਮੁਤਾਬਕ ਹੀ ਉਹ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ। ਜੀ। ਦੋ ਭਰਾਵਾਂ ਦੀ ਉਹ ਹਵੇਲੀ ਸੀ, ਇੱਕ ਗਰੀਬ ਦਾਸ ਹੈ, ਇੱਕ ਬੁੱਧੀ ਚੰਦ ਰਾਵਲ ਹੈ। ਪਰ ਜਿਹੜਾ ਬੁੱਧੀ ਚੰਦ ਰਾਵਲ ਹੈ, ਉਹਨੂੰ ਪਤਾ ਵੀ ਹੈ ਕਿ ਸਰਕਾਰ ਨੇ ਐਲਾਨ ਕੀਤਾ ਚਮਕੌਰ ਸਾਹਿਬ ਦੇ ਵਿੱਚ ਵੀ ਜਿਹੜਾ ਅਨੰਦਪੁਰ ਦੇ ਬਾਗੀ ਗੁਰੂ ਨੂੰ ਪਨਾਹ ਦਊਗਾ ਆਪਣੇ ਘਰ ਵਿੱਚ, ਜੀ, ਉਹਦਾ ਪਰਿਵਾਰ, ਉਹਦਾ ਘਰ ਘਾਟ ਬਰਬਾਦ ਕਰ ਦਿੱਤਾ ਜਾਏਗਾ। ਸਰਕਾਰ ਦੇ ਇਸ ਐਲਾਨ ਤੋਂ ਬਾਅਦ ਉਹਦਾ ਭਰਾ ਜਿਹੜਾ ਉਹ ਡਰ ਜਾਂਦਾ, ਪਰ ਬੁੱਧੀ ਚੰਦ ਰਾਵਲ ਜਿਹੜਾ ਉਹ ਹਿੰਮਤ ਕਰਦਾ, ਉਹ ਕਹਿੰਦਾ ਵੀ ਜੇ ਗੁਰੂ ਨੇ ਸਾਡੇ ਬਦਲੇ ਆਪਣਾ ਪਰਿਵਾਰ ਖੇਰੂੰ ਖੇਰੂੰ ਕਰਵਾ ਲਿਆ, ਆਪਣਾ ਘਰ ਤਿਆਗਤਾ, ਜੀ, ਤੇ ਜੇ ਅੱਜ ਗੁਰੂ ਨੂੰ ਸ਼ਰਨ ਦੀ ਲੋੜ ਆ, ਜੇ ਗੁਰੂ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਆਪਣੇ ਘਰ ਵਿੱਚ ਪਨਾਹ ਦਿੰਦਾ, ਤੇ ਜੇ ਅੱਜ ਗੁਰੂ ਨੂੰ ਲੋੜ ਆ, ਤੇ ਅੱਜ ਮੈਂ ਵੀ ਆਪਣੇ ਕਦਮ ਜਿਹੜੇ ਆ ਉਹ ਪਿੱਛੇ ਨਹੀਂ ਕਰਨੇ।
ਪਿੱਛੇ ਨਹੀਂ ਕਰਨੇ।
ਉਹਦੇ ਬਦਲੇ ਮੈਨੂੰ ਜਿੰਨਾ ਮਰਜ਼ੀ ਵੱਡਾ ਖਮਿਆਜਾ ਭੁਗਤਣਾ ਪੈ ਜੇ, ਮੈਂ ਭੁਗਤਣ ਲਈ ਤਿਆਰ ਹਾਂ। ਉਹ ਕੱਚੀ ਹਵੇਲੀ, ਭਾਵੇਂ ਕਿ ਗੁਰੂ ਸਾਹਿਬ ਚਮਕੌਰ ਸਾਹਿਬ ਦੇ ਵਿੱਚ ਵੀ ਪਨਾਹ ਲੈ ਸਕਦੇ ਸੀ, ਉਹਦੇ ਘਰ ਵਿੱਚ ਵੀ, ਬਿਲਕੁਲ। ਪਰ ਗੁਰੂ ਸਾਹਿਬ ਸਾਰੇ ਨਗਰ ਨੂੰ ਬਿਪਤਾ ਦੇ ਵਿੱਚ ਨਹੀਂ ਸੀ ਪਾਉਣਾ ਚਾਹੁੰਦੇ। ਜੀ। ਕਿਉਂਕਿ ਜੇ ਗੁਰੂ ਸਾਹਿਬ ਚਮਕੌਰ ਸਾਹਿਬ ਕਿਸੇ ਦੇ ਘਰ ਵਿੱਚ ਪਨਾਹ ਲੈ ਲੈਂਦੇ ਤੇ ਸਰਕਾਰ ਨੇ ਸਾਰਾ ਹੀ ਚਮਕੌਰ ਸਾਹਿਬ ਢਹਿ ਢੇਰੀ ਕਰ ਦੇਣਾ ਸੀ। ਬਿਲਕੁਲ। ਕਿਉਂਕਿ ਉਹਨੇ ਪਹਿਲਾਂ ਹੀ ਢੰਡੋਰਾ ਪਟਾ ਦਿੱਤਾ ਸੀ ਵੀ ਜਿਹੜਾ ਵੀ ਅਨੰਦਪੁਰ ਵਾਲੇ ਗੁਰੂ ਨੂੰ ਪਨਾਹ ਦਊਗਾ, ਉਹਦਾ ਛੱਡਿਆ ਕੁਝ ਨਹੀਂ ਜਾਊਗਾ। ਜੀ। ਪਰ ਫਿਰ ਵੀ ਗੁਰੂ ਸਾਹਿਬ ਨੇ ਬੁੱਧੀ ਚੰਦ ਨੂੰ ਕਿਹਾ ਵੀ ਜਿਹੜੀ ਪਿੰਡ ਸ਼ਹਿਰ ਤੋਂ ਬਾਹਰ ਤੇਰੀ ਹਵੇਲੀ ਆ, ਤੂੰ ਉਹ ਦੇ ਦੇ। ਤੇ ਉਹ ਕੱਚੀ ਹਵੇਲੀ ਹੈ। ਉਸ ਕੱਚੀ ਹਵੇਲੀ ਨੂੰ ਸਾਰੀ ਵਿਉਂਤਬੰਦੀ ਗੁਰੂ ਸਾਹਿਬ ਨੇ ਆਪ ਦਿੱਤੀ ਹੈ। ਉੱਤੇ ਇੱਕ ਮੁਖੱਟੀ ਹੈ, ਚੁਬਾਰਾ ਆਲੇ ਦੁਆਲੇ ਤੋਂ ਵੱਲਿਆ ਹੋਇਆ ਹੈ, ਬੜਾ ਵੱਡਾ ਉਹਨੂੰ ਗੇਟ ਲੱਗਾ ਹੋਇਆ ਹੈ। ਜੀ।
اوتھے گرو صاحب نے چار نکراں دے اتے جیہڑے پنج پنج سکھ آ، اوہ کھلار دتے نیں۔
جی، جی۔
تے کجھ سکھ تے صاحبزادے گرو صاحب دے نال نیں۔ تے کجھ سکھ جیہڑے اوہ لنگر تیار کرن والے پاسے لگ گئے۔ جی۔ ہن اینا وڈا پینڈا جیہڑا اوہ سکھ طے کر کے گئے بھکھ دے نال اوہ، تے اچانک تھکے ٹٹے تے ہون گے، بالکل۔ کیونکہ اینا ٹھنڈ دے سمیں دے وچ گھوڑیاں تے جانا، سرسا نوں پار کرنا، پانی دے وچوں دی لنگھنا، کپڑے گلے ہو جانے، تے فیر کئیاں نوں پیدل وی چلنا پیا کیونکہ گھوڑے جیہڑے سرسا دریا دے وچ ہی رڑھ گئے۔ جی۔ تے اینا لما پینڈا جیہڑا طے کر کے اوتھے پجنا، ایہہ اپنے آپ چ اک بڑی وڈی جت ہے۔
جت، بالکل۔
جیہڑی بعد وچ جت ہوئی، اوہ تے جت ہے ہی ہے، پر سب توں پہلاں اس مصیبت بھرے سمیں دے وچوں لنگھ کے جانا، اوہناں سارے گھیریاں نوں توڑ کے جانا، ایہہ وی اک بڑی وڈی جت سی۔ جی۔ سکھ تھکے ٹٹے نیں، سکھ آرام کرن والے پاسے تر پئے، اوتھے اندر آرام کر رہے نیں، کجھ سکھ لنگر تیار کر رہے نیں۔ چہرے تے ماڑا موٹا وی ڈر نہیں آ، کتے بھے نہیں آ وی سمجھوتے والے پاسے تر پئیے، کیونکہ بچاء سی سمجھوتے والے پاسے۔ جی۔ تے جے اوہ سمجھوتا کر جاندے، ہو سکدا سی وی سرکار اوہناں نوں وڈے وڈے انعام وی دیندی، اوہناں نوں محل ماڑیاں وی دیندی، اوہناں نوں سکھ سہولتاں وی دیندی۔ بالکل۔ اک پاسے سمجھوتے دی نیتی ہے، اک پاسے موت ہے۔
موت ہے۔
اک پاسے مصیبتاں بھریا سماں ہے، پتا نہیں کداں دی موت آوے، ہے نا؟ پر اوہناں نے سمجھوتے دی نیتی نہیں پروان کیتی۔ اوہناں نے جداں دا وی سماں سی، اس سمیں نوں اوہناں نے اپنے پنڈے ਤੇ ہنڈایا تے چڑھدی کلا نال ہنڈایا۔ اک وی ڈر، اک وی سمجھوتے والے وچار جیہڑے اوہناں دے دماغ وچ نہیں آئے۔ سارے سنگھ لنگر تیار کر رہے آ، لنگر چھکیا۔ گرو صاحب نے ساری ویونتبندی سکھاں نوں دس تی ہے وی ایس طریقے ਦੇ نال دن چڑھدیاں سار جیہڑا۔
اک ایتھے سوال لے لئیے وی اک پاسے 10 ਲੱਖ ہووے، اک بنے 40 بیٹھے آ، پر اوہ فیر وی کہندے وی اج تاں جوجھن والی گل آ، اج تاں قربانی دینی دینی۔ ایہہ آپاں ایسے چرچا دا وشا وی ایہو ہی ہے کہ اوہ پاور کتھوں آئی ہے، ایسی اوہناں کول کیہڑی ਤਾਕਤ سی وی جیہڑا اوہناں نوں لگدا سی وی اسیں بھاویں 40 آں، پر چھڈدے نہیں ایہناں نوں۔
جدوں گرو گوبند سنگھ مہاراج نے خالصہ پنتھ دی ساجنا بارے سوچیا نا، تے جدوں ویونتبندی بنائی جا رہی ہے، تے ایہہ خیال گرو صاحب سنگت دے سامنے رکھدے آ۔ اس سمیں نا اک عام پبلک دے وچوں جیہڑے کچے پلے سی، اوہ کچے پلے کہندے، "مہاراج، اج تک تے کسے گرو صاحبان نے ایداں کیتا نہیں۔
کیتا نہیں۔
تسیں ایہہ کیوں کر رہے ہو؟" پر گرو صاحب نے دھار لیا سی کرنا۔
کرنا۔
جدن 30 مارچ 1699 دی وساکھی والے دن سٹیج دے اتے سجدے نیں تے گرو صاحب سیس دی منگ کردے نیں، اس سمیں دے اک خیال نوں بڑا ودھیا طریقے نال لکھیا گیا وی بھائی دیا سنگھ تے گرو گوبند سنگھ مہاراج دے وچ نا وارتالاپ ہوندی ہے، کیونکہ بھائی دیا سنگھ کھتری جاتی نال سمبندھ رکھدے سی۔ جی۔ تے کھتری جیہڑے لوک سی، اوہناں دا کتا سی دکانداری کرنا، وپار کرنا۔
وپار کرنا۔
تے بھائی دیا سنگھ گرو گوبند سنگھ مہاراج نوں کہندے، "کام ہمارا تولن تکڑی۔"
ਨੰਗੀ ਕਰਦ ਕਬਹੂੰ ਨਹੀਂ ਪਕੜੀ। ਚਿੜੀ ਉਡੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ।
ਕੈਸੇ ਲੜ ਪਾਊਂ।
ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਤੁਸੀਂ ਸਾਡੇ ਹੱਥਾਂ 'ਚ ਤਲਵਾਰਾਂ ਫੜਾਉਣ ਲੱਗੇ ਹੋ, ਸਾਡੇ ਸੀਸ ਮੰਗ ਰਹੇ ਹੋ। ਅੱਜ ਤੱਕ ਤੇ ਅਸੀਂ ਕਰਦ ਕਾਚੂ ਆਪਣੇ ਹੱਥ ਵਿੱਚ ਨਹੀਂ ਫੜਿਆ, ਸਾਨੂੰ ਤੇ ਕਾਚੂ ਵੇਖ ਕੇ ਡਰ ਲੱਗਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਕਾਚੂ ਵੇਖ ਕੇ ਤੁਹਾਨੂੰ ਡਰ ਲੱਗਦਾ ਨਾ, ਤੇ ਇਸੇ ਕਰਕੇ ਹਜ਼ਾਰਾਂ ਸਾਲ ਅਸੀਂ ਵਿਦੇਸ਼ੀਆਂ ਦੇ ਜਿਹੜੇ ਉਹ ਗੁਲਾਮ ਰਹੇ ਆਂ। ਇਸੇ ਕਰਕੇ ਇੱਕ ਬੰਦਾ ਆਉਂਦਾ, ਉਹ 17 ਹਮਲੇ ਕਰਦਾ, ਕੋਈ ਰਸਤੇ 'ਚ ਰੋਕਣ ਵਾਲਾ ਨਹੀਂ ਆ। ਉਹ ਸਿੱਧਾ ਕਾਬਲ ਕੰਧਾਰ ਤੋਂ ਆਉਂਦਾ ਤੇ ਦਿੱਲੀ ਪਹੁੰਚਦਾ, ਰਸਤਾ ਕੋਈ ਉਹਦਾ ਰੋਕਦਾ ਨਹੀਂ। ਠੀਕ ਇਸੇ ਕਰਕੇ ਤੁਸੀਂ ਹਜ਼ਾਰਾਂ ਸਾਲ ਗੁਲਾਮ ਰਹੇ। ਬਿਲਕੁਲ। ਜੇ ਤੁਹਾਡੇ ਹੱਥ ਵਿੱਚ ਤਲਵਾਰ ਹੁੰਦੀ, ਤੁਹਾਡਾ ਏਕਾ ਹੁੰਦਾ, ਤੇ ਹੋ ਸਕਦਾ ਸੀ ਉਹ ਲੋਕ ਤੁਹਾਨੂੰ ਗੁਲਾਮ ਨਾ ਬਣਾ ਪਾਉਂਦੇ। ਤੇ ਮੈਂ ਇਹ ਚਾਹੁੰਦਾ ਵਾਂ ਵੀ ਤੁਸੀਂ ਆਪਣੇ ਹੱਥਾਂ ਵਿੱਚ ਤਲਵਾਰ ਲੈ ਕੇ ਆਪਣੇ ਹੱਕਾਂ ਦੀ ਆਵਾਜ਼ ਖੁਦ ਬੁਲੰਦ ਕਰੋ।
ਖੁਦ ਬੁਲੰਦ ਕਰੋ, ਵਾਹ।
ਜਿਹੜੀ ਇਹ ਖੰਡੇ ਬਾਟੇ ਦੀ ਪੌਲ ਆ ਨਾ, ਜਿਹੜਾ ਤੁਸੀਂ ਕਹਿੰਦੇ ਚਿੜੀ ਉਡੇ ਡਰ ਸੇ ਲੜ ਪਾਊਂ, ਮੁਗਲੋਂ ਸੇ ਕੈਸੇ ਲੜ ਪਾਊਂ, ਵੀ ਚਿੜੀ ਨੂੰ ਵੇਖ ਕੇ ਤੁਸੀਂ ਡਰ ਜਾਂਦੇ ਸੀ, ਮੁਗਲਾਂ ਨਾਲ ਤੁਸੀਂ ਲੋਕਾਂ ਨੇ ਕੀ ਲੜਨਾ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਖੰਡੇ ਬਾਟੇ ਦੀ ਪੌਲ ਦੇਵਾਂਗਾ, ਵੀ ਤੁਹਾਨੂੰ ਖੰਡੇ ਬਾਟੇ ਦੀ ਪੌਲ ਦੇਵਾਂਗਾ, ਜਿਹਨੂੰ ਪੀ ਕੇ ਤੁਸੀਂ ਮੌਤ ਨੂੰ ਮਖੌਲ ਕਰਨ ਲੱਗ ਜਾਓਗੇ। ਤਬੈ ਗੋਬਿੰਦ ਸਿੰਘ ਨਾਮ ਕਹਾਊਂ ਵਾਲੀ ਜਿਹੜੀ ਗੱਲ ਆਉਂਦੀ ਹੈ, ਵੀ ਜੇ ਮੈਂ ਤੁਹਾਨੂੰ ਉਸ ਸਟੇਟਸ ਤੱਕ ਨਾ ਲੈ ਪਾਵਾਂ, ਵੀ ਜਦੋਂ ਤੁਹਾਡੇ ਮਨ ਵਿੱਚੋਂ ਮੌਤ ਨੂੰ ਵੇਖ ਕੇ ਹਾਸਾ ਆਵੇ, ਬਿਲਕੁਲ। ਤੁਸੀਂ ਮੌਤ ਨੂੰ ਵੇਖ ਕੇ ਮਖੌਲਾਂ ਕਰੋ, ਤੇ ਮੇਰਾ ਵੀ ਗੋਬਿੰਦ ਨਾਮ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ। ਬਿਲਕੁਲ। ਠੀਕ ਹੈ। ਤੇ ਵਾਕਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਆਬੇ ਹਯਾਤ ਦਿੱਤਾ। ਜਿਹੜਾ ਆਬੇ ਹਯਾਤ ਦੀ ਤਾਕਤ ਹੈ, ਕਿਉਂਕਿ ਉਹ ਬਾਣੀ ਦੇ ਨਾਲ ਤਿਆਰ ਕੀਤਾ ਗਿਆ। ਪਾਣੀ ਤੇ ਅਸੀਂ ਆਮ ਪੀਂਦੇ ਹਾਂ। ਬਿਲਕੁਲ। ਪਤਾਸੇ ਵੀ ਆਮ ਖਾਧੇ ਹੋਣਗੇ। ਲੋਹੇ ਦੇ ਬਾਟੇ ਵਿੱਚ ਆਮ ਅਸੀਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਹੋਣਗੀਆਂ। ਗੁਰੂ ਸਾਹਿਬ ਨੇ ਆਮ ਹੀ ਚੀਜ਼ਾਂ ਲਈਆਂ, ਬਾਟਾ ਲਿਆ, ਬਾਟੇ ਵਿੱਚ ਸਤਲੁਜ ਦਾ ਪਾਣੀ ਪਾਇਆ, ਪਤਾਸੇ ਪਾਏ, ਖੰਡਾ ਲਿਆ ਹੱਥ ਵਿੱਚ ਤੇ ਬਾਣੀ ਪੜ੍ਹੀ। ਜੀ। ਇਹਨਾਂ ਪੰਜ ਚੀਜ਼ਾਂ ਦੇ ਨਾਲ ਤਿਆਰ ਹੋ ਗਿਆ ਅੰਮ੍ਰਿਤ। ਹੁਣ ਜਦੋਂ ਇਹ ਅੰਮ੍ਰਿਤ ਤਿਆਰ ਹੋਇਆ, ਜਦੋਂ ਦਿੱਤਾ ਗਿਆ, ਹੁਣ ਖੰਡੇ ਦੀ ਪਾਵਰ ਨੇ ਕੁਝ ਨਾ ਕੁਝ ਤੇ ਵਿਖਾਉਣਾ ਸੀ ਆਪਣਾ। ਬਿਲਕੁਲ। ਤੇ ਉਸ ਖੰਡੇ ਨੇ ਆਪਣੀ ਤਾਕਤ ਵਿਖਾਈ। ਸਿੱਖਾਂ ਨੇ ਫਿਰ 14 ਜੰਗਾਂ ਲੜੀਆਂ। ਵਿਸਾਖੀ ਤੋਂ ਬਾਅਦ, ਉਸ ਤੋਂ ਬਾਅਦ 10 ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਹੁੰਦੀਆਂ ਨੇ। ਜੀ। ਤੇ ਉਹੀ ਸਿੱਖ ਜਿਹੜੇ ਕਹਿੰਦੇ ਸੀ ਕਾਮ ਹਮਾਰਾ ਤੋਲਨ ਤਕੜੀ, ਉਹੀ ਤਲਵਾਰ ਲੈ ਕੇ ਤੇ ਮੁਗਲਾਂ ਦੇ ਆਹੂ ਲਾਹੁਣ ਲੱਗ ਪਏ। ਇਹ ਤਾਕਤ ਜਿਹੜੀ ਆ ਉਹਨਾਂ ਦੇ ਵਿੱਚ ਖੰਡੇ ਬਾਟੇ ਦੀ ਪੌਲ ਛਕਣ ਤੋਂ ਬਾਅਦ ਆਈ, ਬਾਣੀ ਦੇ ਨਾਲ ਜੁੜਨ ਤੋਂ ਬਾਅਦ ਆਈ।
ਗੁਰਬਾਣੀ ਨਾਲ ਆਈ।
ਗੁਰਬਾਣੀ ਨਾਲ।
ਆਪਾਂ ਇਹੀ ਕਹਾਂਗੇ ਵੀ ਗੁਰਬਾਣੀ ਨਾਲ ਆਈ।
ਬਿਲਕੁਲ, ਕਿਉਂਕਿ ਗੁਰਬਾਣੀ ਜਿਹੜੀ ਆ, ਗੁਰਬਾਣੀ ਦੀ ਕਰਾਮਾਤ ਦੇ ਨਾਲ ਹੀ ਅੰਮ੍ਰਿਤ ਤਿਆਰ ਹੁੰਦਾ। ਕਿਉਂਕਿ ਉਹ ਬਾਣੀ ਆ ਨਾ ਉਹਦੇ ਵਿੱਚ, ਤੇ ਤਾਂ ਹੀ ਉਹ ਬਲਵਾਨ ਹੋਏ। ਬਾਣੀ ਦੀ ਕਰਾਮਾਤ ਨੇ ਆਪਣਾ ਰੂਪ ਵਿਖਾਇਆ ਤੇ ਸਿੱਖ ਜਿਹੜੇ 40 ਸੀ, ਉਹ 10 ਲੱਖ ਦੇ ਨਾਲ ਲੜਨ ਲਈ ਤਿਆਰ ਹੋ ਗਏ। ਮੈਂ ਇੱਥੇ ਇੱਕ ਹੋਰ ਗੱਲ ਦੱਸਣੀ ਚਾਹੂੰਗਾ।
ਜੀ, ਜੀ।
ਵੇਖੋ, 10 ਲੱਖ ਨੇ। ਹੁਣ 10 ਲੱਖ ਜਿਹੜੇ ਨੇ, ਉਹਨਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਆ। ਇੱਕ ਲੋਕ ਉਹ ਆ ਜਿਹੜੇ ਲੁੱਟਾਂ ਖੋਹਾਂ ਕਰਨ ਆਏ ਆ।
ਇੱਕ ਲੋਕ ਉਹ ਆ ਜਿਹੜੇ ਤਨਖਾਹਦਾਰ ਆ, ਇੱਕ ਲੋਕ ਉਹ ਆ ਜਿਹੜੇ ਜਹਾਦ ਦੇ ਨਾਂ ਦੇ ਉੱਤੇ ਲੜਨ ਆਏ ਆ, ਕਿਉਂਕਿ ਮੁਸਲਮਾਨਾਂ ਨੇ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ, ਉਹ ਹਮੇਸ਼ਾ ਹੀ ਜਹਾਦ ਦਾ ਨਾਅਰਾ ਦੇ ਕੇ ਲੜਦੇ ਰਹੇ। ਉਹ ਲਾਲਚ ਦਿੰਦੇ ਰਹੇ ਵੀ ਜੇ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਕਾਫਰਾਂ ਦੇ ਵਿਰੁੱਧ ਲੜਦੇ ਹੋਏ ਮਾਰੇ ਜਾਓਗੇ ਤੇ ਤੁਹਾਨੂੰ ਜਿਹੜਾ ਪੈਗੰਬਰ ਆ ਉਹ ਖੁਦ ਲੈਣ ਆਊ।
ਇਹ ਤਿੰਨ ਕੈਟਾਗਰੀਆਂ 10 ਲੱਖ ਦੇ ਵਿੱਚ।
10 ਲੱਖ ਦੇ ਵਿੱਚ ਨੇ। ਤੇ ਇੱਧਰ ਜਿਹੜੇ 40 ਨੇ ਨਾ, ਉਹਨਾਂ ਨੇ ਜਿਹੜਾ ਸੀਸ ਆ ਉਹ ਤਲੀ ਉੱਤੇ ਰੱਖਿਆ, ਉਹਨਾਂ ਨੇ ਕਫਨ ਜਿਹੜਾ ਆਪਣੇ ਸਿਰ ਦੇ ਉੱਤੇ ਬੰਨ੍ਹਿਆ। ਇੱਥੇ ਨਾ ਉਹਨਾਂ ਨੂੰ ਤਨਖਾਹ ਦੀ ਲੋੜ ਆ, ਨਾ ਉਹਨਾਂ ਨੂੰ ਲੁੱਟਾਂ ਖੋਹਾਂ ਦੀ ਲੋੜ ਆ। ਬਸ ਉਹਨਾਂ ਨੂੰ ਇਹ ਆ ਵੀ ਸਾਨੂੰ ਗੁਰੂ ਦੀ ਖੁਸ਼ੀ ਪ੍ਰਾਪਤ ਹੋਣੀ ਚਾਹੀਦੀ। ਕਿਉਂਕਿ ਭਾਈ ਮਤੀ ਦਾਸ ਨੂੰ ਜਦੋਂ ਪੁੱਛਿਆ ਜਾਂਦਾ ਨਾ ਵੀ ਜਲਾਦ ਉਹਨੂੰ ਮਤੀ ਦਾਸ ਨੂੰ ਪੁੱਛਦਾ ਵੀ ਮਤੀ ਦਾਸਾ, ਤੇਰੀ ਆਖਰੀ ਇੱਛਾ ਹੈ? ਤੇ ਮਤੀ ਦਾਸ ਕਹਿੰਦਾ, ਮੇਰੀ ਆਖਰੀ ਇੱਛਾ ਇਹੀ ਹੈ ਵੀ ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ ਨਾ, ਤੇ ਮੇਰਾ ਮੁਖ ਮੇਰੇ ਗੁਰੂ ਦੇ ਵੱਲ ਹੋਣਾ ਚਾਹੀਦਾ। ਤੇ ਜਿਹੜੇ ਸਿੱਖ ਦਾ ਮੁਖ ਹੀ ਗੁਰੂ ਦੇ ਵੱਲ ਹੋਣਾ, ਉਹ ਸਿੱਖ ਤੇ ਫਿਰ ਮੌਤ ਨੂੰ ਮਖੌਲ ਕਰੇਗਾ ਹੀ ਨਾ। 10 ਲੱਖ ਕਿੱਥੋਂ ਮੁਕਾਬਲਾ ਕਰੂਗਾ ਉਹਦਾ?
ਕੋਈ ਮੁਕਾਬਲਾ।
ਕਿਉਂਕਿ ਉਹਨਾਂ ਦਾ ਭਰੋਸਾ ਗੁਰੂ ਤੇ ਆ। ਉਹ ਲੋਕ ਲੁੱਟਾਂ ਖੋਹਾਂ ਦੇ ਪੈਸੇ ਤੇ ਬੈਠੇ ਆ, ਉਹ ਲੋਕ ਤਨਖਾਹ ਤੇ ਬੈਠੇ ਨੇ ਵੀ ਜੇ ਜੰਗ ਜਿੱਤ ਕੇ ਜਾਵਾਂਗੇ, ਸਰਕਾਰ ਦੇ ਕੋਲੋਂ ਅਹੁਦੇ ਵਧਣਗੇ। ਇੱਥੇ ਤੇ ਕੋਈ ਲਾਲਚ ਨਹੀਂ। ਇਹ ਲਾਲਚ ਤੋਂ ਰਹਿਤ ਸਿੱਖ ਨੇ।
ਇੱਕ ਚੀਜ਼ ਹੋਰ ਸੀਗੀ ਵੀ ਬਹੁਤ ਸਾਰੇ ਵਿਦਵਾਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਵੀ ਇੱਕ ਪਾਸੇ ਜੰਗੀ ਹਥਿਆਰ ਸੀ, ਚੋਟੀ ਦੇ ਹਥਿਆਰ, ਤੇ ਸਾਡੇ ਸਿੰਘਾਂ ਕੋਲ ਟੁੱਟੀਆਂ ਕਿਰਪਾਨਾਂ, ਪਾਟੇ ਹੋਏ ਚੋਲੇ, ਇੱਥੋਂ ਤੱਕ ਕੋਈ ਸੇਫਟੀ ਬੈਲਟ ਤੱਕ ਨਹੀਂ ਹੈਗੀ। ਬਿਲਕੁਲ। ਉਹਨਾਂ ਕੋਲ ਤਾਂ ਜੈਕਟਾਂ ਲੋਹੇ ਦੀਆਂ, ਲੋਹੇ 'ਚ ਵਿੜ੍ਹੇ ਹੋਏ ਸੀ।
ਜਿਹੜੇ ਕੱਪੜੇ ਉਹਨਾਂ ਨੇ ਆਨੰਦਪੁਰ ਪਾਏ ਨਾ, ਉਹੀ ਕੱਪੜੇ ਉਹਨਾਂ ਦੇ ਤਨ ਤੇ ਰਹੇ। ਜੀ। ਕਿਉਂਕਿ ਮਰਦੇ ਦਮ ਤੱਕ ਉਹਨਾਂ ਨੂੰ ਕੱਪੜੇ ਵੀ ਨਸੀਬ ਨਹੀਂ ਹੋਏ।
ਨਹੀਂ ਹੋਏ।
ਜਿਹੜੇ ਸਰਸਾ ਦਰਿਆ ਦੇ ਕੰਢੇ ਨੂੰ, ਸਰਸਾ ਨਦੀ ਨੂੰ ਪਾਰ ਕਰਨ ਦੇ ਵਕਤ ਉਹਨਾਂ ਦੇ ਕੱਪੜੇ ਗਿੱਲੇ ਹੋ ਗਏ ਤੇ ਉਹਨਾਂ ਕੋਲ ਅਲਟਰਨੇਟਿਵ ਨਹੀਂ ਸੀ ਹੈਗਾ ਵੀ ਅਸੀਂ ਕੱਪੜੇ ਚੇਂਜ ਕਰ ਸਕੀਏ। ਉਹਨਾਂ ਨੇ ਉਹ ਜਿਹੜੇ ਕੱਪੜੇ ਸੀ ਲਾਹ ਕੇ, ਨਿਚੋੜ ਕੇ ਤੇ ਧੁੱਪੇ ਪਾ ਤੇ ਸੁੱਕਣ ਵਾਸਤੇ। ਅੱਧ ਸੁੱਕੇ ਕੱਪੜੇ ਉਹਨਾਂ ਨੇ ਇਹਨਾਂ ਪੋਹ ਦੇ ਦਿਨਾਂ 'ਚ ਆਪਣੇ ਤਨ ਤੇ ਪਾ ਕੇ ਲੜਾਈ ਲੜੀ।
ਵਾਹ ਵਾਹ।
ਬਾਹਰ ਦੇ ਲੋਕਾਂ ਨੇ ਸਨੋ ਪਾਈਆਂ ਹੋਈਆਂ ਨੇ ਲੋਹੇ ਦੀਆਂ।
ਲੋਹੇ ਦੀ।
ਸਿਰ ਦੇ ਉੱਤੇ ਉਹਨਾਂ ਨੇ ਟੋਪ ਪਾਏ ਹੋਏ ਨੇ ਲੋਹੇ ਦੇ ਵੱਡੇ ਵੱਡੇ।
ਲੋਹੇ 'ਚ ਜੜੇ ਹੋਏ।
ਮੂੰਹ ਦੇ ਉੱਤੇ ਉਹਨਾਂ ਨੇ ਜੰਗਲਾ ਪਾਇਆ ਆ, ਛਾਤੀ ਉਹਨਾਂ ਨੇ ਕੱਜੀ ਹੋਈ ਆ ਵੀ ਕਿਸੇ ਤਰੀਕੇ ਨਾਲ ਜਿਹੜੀ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਦੀ ਬੰਦੂਕ ਦੀ ਗੋਲੀ ਆ, ਉਹ ਸਾਡੀ ਛਾਤੀ ਨੂੰ ਨਾ ਚੀਰ ਸਕੇ। ਸਾਡੀਆਂ ਬਾਹਾਂ ਜਿਹੜੀਆਂ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਫੱਟ ਨਾ ਕਰ ਸਕੇ। ਗੁਰੂ ਗੋਬਿੰਦ ਸਿੰਘ ਦਾ ਤੀਰ ਸਾਡੀ ਛਾਤੀ ਵਿੱਚ ਨਾ ਵੱਜ ਸਕੇ। ਇੰਨਾ ਪ੍ਰਬੰਧ ਕੀਤਾ ਹੋਇਆ ਉਹਨਾਂ। ਪਰ ਦੂਜੇ ਪਾਸੇ ਉਹ ਨੇ ਜਿਨ੍ਹਾਂ ਨੇ ਥੱਲੇ ਪਾਇਆ ਵੀ ਕੱਖ ਨਹੀਂ ਹੋਇਆ। ਬਿਲਕੁਲ। ਜਿਨ੍ਹਾਂ ਨੇ ਆਪਣਾ ਚੋਲਾ ਹੀ ਤਨ ਤੇ ਪਾਇਆ, ਉਹ ਵੀ ਅੱਧ ਗਿੱਲਾ।
ਉਹ ਵੀ ਅੱਧ ਗਿੱਲਾ।
ਤੇ ਅੱਧ ਗਿੱਲਾ, ਤੇ ਜਿਹੜੀਆਂ ਤਲਵਾਰਾਂ ਨੇ, ਹੋ ਸਕਦਾ 7 ਮਹੀਨਿਆਂ 'ਚ ਉਹ ਵੀ ਜੰਗਾਲ ਮਾਰ ਖਾ ਗਈਆਂ ਹੋਣ। ਤੇ ਜਿਹੜੇ, ਕਿਉਂਕਿ ਪ੍ਰਸਾਦੀ ਹਾਥੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਉੱਥੇ ਹੀ ਸ਼ਹੀਦ ਹੋ ਗਿਆ ਅਨੰਦਪੁਰ। ਬਿਲਕੁਲ। ਜਿਹੜੀਆਂ ਤੋਪਾਂ ਸੀ, ਉਹ ਪੰਜ ਕਿਲ੍ਹਿਆਂ ਦੇ ਵਿੱਚ ਅਨੰਦਪੁਰ ਸਾਹਿਬ ਗੁਰੂ ਨੇ ਰੱਖੀਆਂ ਸੀ। ਉਹ ਪੰਜਾਂ ਕਿਲ੍ਹਿਆਂ ਦੇ ਵਿੱਚ ਤੋਪਾਂ ਉੱਥੇ ਦੀਆਂ ਉੱਥੇ ਹੀ ਰਹਿ ਗਈਆਂ। ਇੱਕ ਵੀ ਚੀਜ਼ ਉਹਨਾਂ ਨੂੰ ਨਾਲ ਲਿਆਉਣ ਦੀ ਲੋੜ ਨਹੀਂ ਪਈ। ਪਰ ਦੂਜੇ ਪਾਸੇ ਜਿਹੜਾ 10 ਲੱਖ ਆ, ਉਹਨੂੰ ਪਿੱਛੇ ਸਰਕਾਰ ਦੀ ਵੀ ਸਪੋਰਟ ਆ, ਦਿੱਲੀ ਦੀ ਸਪੋਰਟ ਆ, ਸਰਹੰਦ ਦੀ ਸਪੋਰਟ ਆ, ਮੁਲਤਾਨ ਦੀ ਸਪੋਰਟ ਆ, ਸਾਰੇ ਲਾਹੌਰ ਦੀ ਸਪੋਰਟ ਆ, ਉਹਨਾਂ ਨੂੰ ਸਾਰੇ ਪਾਸੇ ਸਪੋਰਟਾਂ ਨੇ। ਉਹਨਾਂ ਨੂੰ ਪਤਾ ਵੀ ਜੇ ਹਥਿਆਰ ਮੁੱਕ ਵੀ ਗਏ, ਪਿੱਛੋਂ ਆ ਜਾਣੇ ਨੇ। ਇੱਧਰ ਤੇ ਕੋਈ ਪਤਾ ਹੀ ਨਹੀਂ, ਕਿਉਂਕਿ ਉੱਥੋਂ ਤੱਕ ਕਿਸੇ ਨੇ ਕੁਝ ਪਹੁੰਚਣ ਹੀ ਨਹੀਂ ਦੇਣਾ। ਜੇਹੜੇ ਬੰਦਿਆਂ ਕੋਲ ਰੋਟੀ, ਇੱਕ ਪਾਣੀ ਦਾ ਤੁਪਕਾ ਨਹੀਂ ਪਹੁੰਚਣ ਦਿੱਤਾ ਜਾਂਦਾ, ਉਹ ਬੰਦਿਆਂ ਕੋਲ ਹਥਿਆਰ ਕਿੱਥੇ ਪਹੁੰਚਣ ਦਿੱਤੇ ਜਾਣ?
ਕਿੱਥੇ ਪਹੁੰਚੇ ਜਾਣ?
ਇਸ ਕਰਕੇ ਉਹ ਜੇ ਲੜੇ ਨੇ, ਉਹ ਬਾਣੀ ਦੀ ਤਾਕਤ ਨਾਲ ਲੜੇ ਨੇ, ਗੁਰੂ ਦੇ ਭਰੋਸੇ ਨਾਲ ਲੜੇ ਨੇ। ਇਹ ਕੱਲੀ ਅੱਜ ਇਹ 40ਆਂ ਦੀ ਮਿਸਾਲ ਆ ਨਾ, ਇਹਨਾਂ 40ਆਂ ਨੇ ਮਿਸਾਲ ਪੈਦਾ ਕੀਤੀ। ਇਹੋ ਜਿਹਾ ਵੀ ਯੁੱਧ ਹੋਇਆ ਜਦੋਂ 21 ਲੜੇ।
21 ਲੜੇ।
ਇੱਕ ਪਾਸੇ ਸਾਰਾਗੜ੍ਹੀ ਦੀ ਲੜਾਈ ਆ, 21 ਜਾਣੇ ਆ, ਦੂਜੇ ਪਾਸੇ 10,000 ਆ।
ਇਹ ਤਾਂ ਥੋੜ੍ਹੇ ਸਮੇਂ ਦੀ ਗੱਲ ਆ।
ਇਹ ਤਾਂ ਥੋੜ੍ਹੇ ਸਮੇਂ ਦੀ ਗੱਲ ਆ। ਬਿਲਕੁਲ। ਇਹ ਜਿਹੜਾ 40 ਸਿੱਖਾਂ ਨੇ ਲੜਾਈ ਲੜੀ ਚਮਕੌਰ ਦੇ ਵਿੱਚ, ਇਹ ਉਹਨਾਂ ਤੋਂ ਪ੍ਰੇਰਨਾ ਲਈ ਉਹਨਾਂ ਨੇ ਵੀ ਜੇ ਸਾਡੇ ਉਹ ਭਰਾ ਭੁੱਖੇ ਭਾਣੇ ਲੜ ਸਕਦੇ ਨੇ ਨਾ, ਤੇ ਅਸੀਂ ਵੀ ਲੜ ਸਕਦੇ ਹਾਂ। ਵਾਹ। ਕਿਉਂਕਿ ਗੁਰੂ ਦਾ ਭਰੋਸਾ ਹੈ, ਗੁਰੂ ਦੀ ਸ਼ਾਨ ਹੈ ਤੇ ਗੁਰੂ ਦੀ ਤਾਕਤ ਹੈ।
ਮਰ ਜੀਵੜੇ ਸੀਗੇ ਜੀ। ਗੁਰੂ ਤੋਂ ਆਪਣੇ ਆਪ ਨੂੰ ਕੁਰਬਾਨ ਕਰਨ ਵਾਸਤੇ ਆਏ, ਤਾਂ ਕਰਕੇ ਉਹ ਜੰਗ ਜਿਹੜੀ ਜਿੱਤ ਗਏ।
ਉਹਨਾਂ ਨੇ ਇਹ ਕਿਹਾ ਸੀ ਵੀ ਚਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਰ ਨਾ ਕੀਜੈ। ਉਹ ਕਹਿੰਦੇ ਸੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਉਹ ਜੀਵਨ ਦੀਆਂ ਆਸਾਂ ਲਾਹ ਕੇ ਆਏ ਸੀ। ਉਹਨਾਂ ਨੂੰ ਪਤਾ ਵੀ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੌਜ ਕਾਇਮ ਕੀਤੀ ਨਾ, ਉਦਣ ਹੀ ਉਹਨਾਂ ਨੂੰ ਕਹਿ ਦਿੱਤਾ ਸੀ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਪੁਰੋਂ ਇੱਕ ਐਲਾਨ ਕੀਤਾ ਸੀ, ਭਾਈ ਜਿੰਨੇ ਵੀ ਸਾਡੀ ਫੌਜ 'ਚ ਆਉਣਾ ਨਾ, ਉਹ ਮੌਤ ਦਾ ਕਫਨ ਆਪਣੇ ਸਿਰ ਤੇ ਬੰਨ੍ਹ ਕੇ ਆਵੇ। ਤੇ ਮਾਂ ਬਾਪ ਨੂੰ ਇਹ ਗੱਲ ਕਹੀ ਆ ਵੀ ਜੇ ਤੁਹਾਡੇ ਪੰਜ ਪੁੱਤਰ ਨੇ ਤੇ ਸਮਝੋ ਤੁਹਾਡੇ ਚਾਰ ਹੀ ਆ।
ਵਾਹ ਵਾਹ।
ਇੱਕ ਤੁਸੀਂ ਗੁਰੂ ਨੂੰ ਸਪੁਰਦ ਕਰ ਦੇਣਾ, ਤੇ ਜਿਹੜਾ ਗੁਰੂ ਨੂੰ ਸਪੁਰਦ ਕੀਤਾ, ਉਹ ਸਮਝੋ ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ, ਕਿਉਂਕਿ ਸੱਚ ਤੇ ਚੱਲਣ ਵਾਲਿਆਂ ਦੀ ਬਹੁਤੀ ਜ਼ਿੰਦਗੀ ਨਹੀਂ ਹੁੰਦੀ।
ਜੀ, ਮੈਂ ਕਹਿਣਾ ਚਾਹਾਂਗਾ ਵੀ ਥੋੜ੍ਹਾ ਜਿਹਾ ਆਪਾਂ ਨਾ ਸਰਹੰਦ ਫਤਿਹ ਨੂੰ ਵੀ ਛੇੜ ਦਈਏ ਨਾਲ ਹੀ, ਕਿ ਇੱਕ ਬੰਨੇ 7 ਸਾਲ ਦੀ ਉਮਰ, ਇੱਕ ਪਾਸੇ 9 ਸਾਲ ਦੀ ਉਮਰ, ਦੂਜੇ ਬੰਨੇ ਉਹ ਬੰਦੇ ਲੋਕ ਬੈਠੇ ਨੇ ਜਿਹੜੇ ਬਹੁਤ ਵਿਦਵਾਨ ਕਹਾਉਂਦੇ ਨੇ ਆਪਣੇ ਆਪ ਨੂੰ, ਧਨਾਢ ਨੇ, ਡਰਾਉਣੇ ਵੀ ਨੇ। ਡਰਾਉਣੇ ਆਪਾਂ ਇਸ ਕਰਕੇ ਕਹਿ ਦਈਏ ਵੀ ਉਹ ਪੂਰੇ ਪਾਵਰਫੁੱਲ ਵੀ ਸੀ। ਫਤਿਹ ਸਿੰਘ ਦੇ ਜਵਾਬ ਕਿਵੇਂ ਉਹ ਛੋਟੀਆਂ ਜਿੰਦਾਂ ਨੇ ਐਡੇ ਐਡੇ ਧਨਾਢਾਂ ਨੂੰ ਬੋਲਤੀ ਬੰਦ ਕਰ ਛੱਡੀ ਕਚਹਿਰੀ ਦੇ ਵਿੱਚ?
ਮੈਂ ਨਾ ਕਈ ਵਾਰੀ ਪਿਛਲੇ ਸਾਲ ਵੀ ਇੱਕ ਬੇਨਤੀ ਕੀਤੀ ਸੀ, ਜਿਹੜੀ ਘਰ ਦੀ ਸਿੱਖਿਆ ਨਾ, ਮਾਂ ਦੀ ਜਿਹੜੀ ਗੋਦੀ ਆ, ਮਾਂ ਦੀ ਗੋਦੀ ਵਿੱਚ ਬੜੀ ਵੱਡੀ ਕਰਾਮਾਤ ਆ। ਕਿਉਂਕਿ ਮਾਂ ਦੀ ਗੋਦ ਵਿੱਚ ਖੁਦ ਰੱਬ ਵਸਦਾ। ਬਿਲਕੁਲ। ਤੇ ਜਿਹੜੀ ਮਾਂ ਦੀ ਸਿੱਖਿਆ ਨਾ, ਉਹ ਵੱਡੇ ਤੋਂ ਵੱਡੇ ਪੱਥਰ ਨੂੰ ਪਿਘਲਾ ਸਕਦੀ ਹੈ। ਬਿਲਕੁਲ। ਤੇ ਜਿਹੜੀ ਮਾਂ ਦੀ ਮਾੜੀ ਸਿੱਖਿਆ ਨਾ, ਉਹ ਵੱਡੇ ਤੋਂ ਵੱਡੇ ਸਾਧੂ ਨੂੰ ਐਸੀ ਗਿਰਾਵਟ ਦੇ ਵਿੱਚ ਸੁੱਟ ਸਕਦੀ ਆ, ਬਿਲਕੁਲ, ਜਿੱਥੋਂ ਉਹਦੀ ਮੌਤ ਹੀ ਆ, ਹੋਰ ਉਹਨੂੰ ਕੁਝ ਪ੍ਰਾਪਤ ਨਹੀਂ ਹੋ ਸਕਦਾ।
ਸਹੀ ਹੈ।
ਪਰ ਜੇ ਸਾਹਿਬਜ਼ਾਦਿਆਂ ਦੇ ਅੰਦਰ ਏਡੀ ਵੱਡੀ ਪਾਵਰ ਆਈ ਨਾ, ਉਹ ਗੁਰੂ ਦੀ ਗੋਦੀ ਵਿੱਚ ਪਲੇ, ਬਿਲਕੁਲ, ਆਪਣੀਆਂ ਮਾਤਾਵਾਂ ਦੀ ਗੋਦੀ ਵਿੱਚ ਪਲੇ। ਤੇ ਦੂਜੀ ਵੱਡੀ ਗੱਲ ਵੀ ਜਿਹੜੀ ਦਾਦੀ ਆ, ਦਾਦੀ ਦੀ ਸਿੱਖਿਆ ਬੜੀ ਬਲਵਾਨ ਸੀ। ਅੱਜ ਤੇ ਭਾਵੇਂ ਮਾਡਰਨ ਪੁਣੇ ਨੇ ਸਾਡੇ ਰਿਸ਼ਤਿਆਂ ਦੇ ਵਿੱਚ ਜ਼ਹਿਰ ਘੋਲਤਾ, اج جیہڑیاں ماڈرن دھیاں نیں ساڈیاں، اوہ اوہناں نے دادیاں توں پت ای کھوہ لئے۔ پر ایسے کر کے جے 12-12، 13-13 سالاں دے بچے نشے چ پے گئے نا، اوہناں دے پین دا کارن ایہہ سی وی جیہڑا سماں ماں باپ نے اوہناں نوں دینا سی، جس سمیں اوہناں نوں پیار دی لوڑ سی، اوس سمیں ماں باپ نے اوہناں نوں پیار نہیں دتا تے فیر اوہناں نے سوئیاں اپنیاں جیبیاں وچ پا کے اوہناں نال پیار پا لیا۔
پیار پا لیا، صحیح۔
کیونکہ اوہناں نوں پیار دی لوڑ سی۔ جے ماں پیار دیندی، دادیاں پیار دیندیاں، گھروں پیار ملدا، ماں باپ ولوں پیار ملدا، تے شاید اوہ سوئیاں نال پیار نہ کردے، صحیح۔ اوہ ڈرگز نال پیار نہ کردے، اوہ بھیڑیاں علامتاں نال گینگسٹر نہ بندے اوہ۔ جے اوہ گینگسٹر بن رہے نیں، جے اوہ مقابلیاں دے وچ مارے جا رہے نیں، تے کتے نہ کتے قصور ماتا پتا دا۔ میں کئی واری اک گل سناؤندا ہوندا وی اک بچہ چھوٹے ہوندیاں چوری کردا سی تے جدوں اپنے گھرے چیزاں چوری لے کے جاندا سی تے ماں اوہنوں شاباش دیندی۔
شاباش جی۔
ہولی ہولی اوہ وڈا ہویا تے اوہ وڈیاں چوریاں کرن لگ پیا۔ اوہنے کسے گھرے چوری کیتی، اوہ پھڑیا گیا، اوہنوں پھانسی دی سزا ہو گئی۔ تے اوہنوں پچھیا گیا وی تیری کوئی تمنا ہے؟ کہندا، میں اپنی ماں نوں ملنا چاہندا۔ تے جدوں اوہنے اپنی ماں نوں بلایا تے ماں نوں کہندا وی ماں، اپنا کن میرے کول کر۔ تے ماں نے کن کول کیتا، اوہنے زور دی دندی وڈھی۔ ماں نے دھکا ماریا اوہنوں، دھپھا مار کے پچھے سٹیا۔ تے ماں کہندی، ایہہ کی بدتمیزی؟ کہندا، ماں، بدتمیزی نہیں، جے ایہی تھپڑ توں میرے ماریا ہوندا نا، تے شاید اج میں پھانسی دی سزا نہ بھگت رہیا ہوندا۔
پھانسی دی سزا نہ بھگت رہیا۔
کیونکہ ماں دی سکھیا دے وچ بڑی وڈی طاقت ہے۔ تے صاحبزادے جیہڑے 7 تے 9 سال دے نیں نا، جدوں اوہ کچہری چ جاندے نیں، اوہ توں پہلاں دادی اوہناں نوں پاٹھ پڑھاؤندی ہے، سکھیا دیندی ہے اوہناں نوں۔ جی۔ اوہناں نوں سارا اپنے وڈے پرکھیاں دا اتہاس سناؤندی ہے، اوہناں نوں مضبوط کردی ہے۔ بالکل۔ سویرے اٹھا کے گودی چ بٹھا کے پاٹھ کردی ہے اوہ۔ پاٹھ کرن توں بعد ارداس کردی ہے وی مہاراج، تیرے بھانے اندر چار پہر دن آیا ای، سکھ سکھاں دا بتیت ہویا، رات آئی آ، سکھ سکھاں دی بتیت کروائیں۔ بالکل۔ تے سانوں اپنے پیو تے دادیاں دی سکھیا دے اتے چلن دی پریرنا بخشش کریں، کتے اسیں اپنے دادے تے پیو دی پگ نوں لاج نہ لا جائیے۔ اوہ ایہہ گل لے کے تے جاندے نیں۔ تے جدوں اوہناں اتے تشدد ہوندا، جدوں صاحبزادہ بابے فتح سنگھ دے اکھ دے اتے پتھر وجدا غلیل دے وچوں نکل کے، تے زوراور سنگھ کہندا، فتح سنگھ ویکھیں، دادے نوں چیتے رکھیں، پڑدادے نوں چیتے رکھیں۔ اوہنوں وی جدوں لوہ دے اتے بٹھایا گیا سی نا، تے تھلے بھانبڑ بڑے زور زور دی بالے گئے سی۔ اگ دا سیک بڑا لگدا ہوؤگا دادے نوں۔ پیڑ تے پڑدادے نوں وی ہوئی ہونی آ۔ جدوں اوہ تتی لوہ تے بٹھایا گیا ہونا تے ابلدی دیگ دے وچ ابالیا گیا ہونا، پڑدادے نوں وی سیک بڑا لگا ہونا۔ بالکل۔ پر ویکھیں، اوہ درش چیتے کر لئیں، جے کتے تیرے من چ وچ ڈولن دی بھاونا پیدا ہوئی۔ فتح سنگھ جیکارا چھڈدا۔ ہن ایہہ چڑھدی کلا، ایہہ سکھیا دے وچوں آئی۔
ਉਸ ਤੋਂ ਬਾਅਦ اوہناں نوں پچھیا جاندا وی ہاں، تسیں مسلمان بنن نوں تیار ہو؟ کہندے وی تسیں سانوں ٹوٹے ٹوٹے کر دیو، پر ایہہ خیال اپنے دماغ چوں کڈھ دیو وی اسیں مسلمان ہو جاں گے، اسیں دھرم پریورتن کر دیاں گے، ایہہ خیال اپنے دماغ چوں کڈھ دیو۔ پر اج لوک کوٹھیاں دے بدلے، اج لوک علاج دے بدلے، اج لوک اپنا دھرم چھڈ رہے۔ اسیں منا تے صاحبزادیاں دا شہیدی دن رہے آں، کیونکہ کل دا آنندپور چھڈیا گیا، اج 21 تریک آ، 21 توں 27 تک سپتاہ چلدا۔ بالکل۔ چل شہیدی دن رہے آ تے منا اسیں کرسمس ڈے رہے آں۔ ٹھیک آ، پتہ نہیں کیہڑا منہ لے کے اسیں جاندے آں۔ لکھ لعنت آ ساڈے ایہو جیہے، میں کہندا، سکھ ہون تے وی جنہاں نوں ماسا ہمدردی نہیں ہیگی، شرم نہیں ہیگی۔ جیہڑے لوک، کی سکھی دے وچ کوئی گھاٹ تے دسو کیہڑی گھاٹ آ؟ بالکل۔ سکھی تہاڈا مکان نہیں پا کے دے سکدی، جے تسیں لالچ نال جڑے ہوئے ہو؟ میں کئی وار تہاڈے مادھیم راہیں اک گل دسی وی شرومنی کمیٹی نے اپنے سکولاں وچ اعلان کیتا وی جیہڑے بچے امرت چھکن گے، اوہناں دی ساری فیس معاف۔ واہ۔ لوکاں نے دھڑا دھڑ امرت چھک لیا۔ اوہناں نے بعد وچ 6 کو مہینیاں بعد فیس لا تی۔ اوہ جنہاں نے امرت چھکیا سی، اوہناں چھڈنا شروع کر تا۔ کی اسیں لالچ نال جڑے آں؟
لالچ نال جڑے۔
سکھی لالچ دا ناں تھوڑا۔ بالکل۔ صاحبزادیاں دے سامنے لالچ دتے گئے سی اوہناں نوں۔ اوہناں نوں کہیا گیا سی سنگھاسن دے دیندے تہانوں، حوراں دے دیندے آں، سونے دا سنگھاسن دیندے، چھڈ دیو دھرم۔ واہ۔ پر دھرم پریورتن نہیں کیتا اوہناں نے۔ تے جدوں اوہ غلیل وجدی اے تے اوہ فیر دادی دی گودی وچ آؤندے آ۔ دادی اپنی چنی دا پاڑ کے پلہ تے صاحبزادے دا خون صاف کر کے تے فیر اوہدے متھے اتے پٹی بنھ دیندی اے۔ ہاں۔ تے فتح سنگھ کہندا، دادی، تیرا فتح سنگھ اینا وی کمزور نہیں آ وی نکے نکے زخم نوں ڈلا سکن۔ ہاں۔ تے دادی دیاں اکھاں دے وچ ہنجو ہوندے نیں تے گھٹ کے سینے نال لا لیندی اے۔ فتح ਸਿੰਘ، تہاڈے توں پترو مینوں ایہی آساں سی۔
ایہی آساں سی۔ اک جے ہن اج دے سکھ نوں اک سکھیا دینی ہووے اس پورے اتہاس توں، تے کی دیواں گے؟
میں ایہہ گل کہنا، جے تے اسیں مندے آں وی صاحبزادے ساڈے نیں، کجھ لگدے نیں ساڈے۔ جے اسیں ایہناں صاحبزادیاں دے دناں وچ اک واک اسیں بڑی واری ورتدے آں، ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ، ٹھیک اے، اسیں کہندے آں وی گرو گوبند سنگھ مہاراج نے ہتھ ساڈے ول کر کے کہیا وی ایہناں پتاں دے لئی جھات ضرور مار کے ویکھیو وی اسیں پت ہیگے آں۔
پت ہیگے آں، بالکل۔
تہاڈے مادھیم راہیں میں ایہہ گل کہنا چاہوں گا وی کتے نہ کتے اپنے دل نوں پچھ کے ویکھیو وی جے ساڈا نوجوان پت ساڈے، اوہدی لاش گھر وچ پئی ہووے، کی ساڈے گھراں وچ ڈی جے چلدے آ؟ کی ساڈے گھراں دے وچ مٹھے مٹھے پرشاد دے پکوان پہنچائے جاندے آ؟ جی۔ جدوں ساڈے گھر وچ جیویں بچے دی موت، لاش پئی ہووے، کی اسیں اوتھے ورلاپ کردے آں تے جاں اسیں اوتھے خوشیاں مناؤندے آں؟ کتے تھوڑی جیہی شرم دی اک سیما ہوندی اے، اسیں تے ساریاں سیما جیہڑیاں اوہ پار کر گئے آں۔ تے جے سانوں واقعی کتے ہمدردی اے، کتے انسانیت ساڈے وچ زندہ ہیگی اے، تے کتے نہ کتے مڑ آؤ اپنے دھرم ول، کیونکہ سکھ دھرم توں اپر کوئی دھرم نہیں ہیگا۔ جی۔ کھنڈے باٹے دی پاہل چھکو۔
ਬਾਣੀ ਪੜ੍ਹੋ, ਆਪਣੇ ਘਰਾਂ ਵਿੱਚ ਸਹਿਜ ਪਾਠ ਕਰੋ, ਇਹੀ ਜੇ ਸਾਹਿਬਜ਼ਾਦਿਆਂ ਨਾਲ ਹਮਦਰਦੀ। ਤੇ ਜੇ ਮੰਨ ਲਓ ਅਸੀਂ ਆਪਣੇ ਇਹਨਾਂ ਦਿਨਾਂ ਦੇ ਵਿੱਚ ਬਸ ਮੌਜ ਮਸਤੀਆਂ ਹੀ ਕਰਨੀਆਂ ਤੇ ਮੌਜ ਮਸਤੀਆਂ ਕਰਨੀ, ਫਤਿਹਗੜ੍ਹ ਸਾਹਿਬ ਤੇ ਸਰਹੰਦ ਜਾਣਾ, ਤੇ ਫਿਰ ਤੇ ਮੈਂ ਕਹਿੰਦਾ ਵਾਂ ਵੀ ਉਹ ਬੰਦੇ ਜਿਹੜੇ ਨੇ, ਉਹਨਾਂ ਨੂੰ ਸ਼ਹੀਦੀ ਸਾਡੀ ਕੌਮ ਦੇ ਲਈ ਦੇਣੀ ਨਹੀਂ ਸੀ ਚਾਹੀਦੀ। ਬੜੀ ਵੱਡੀ ਗਲਤੀ ਕੀਤੀ ਉਹਨਾਂ ਨੇ ਸਿੱਖਾਂ ਦੇ ਲਈ ਕੁਰਬਾਨੀ ਦੇ ਕੇ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
ਧੰਨਵਾਦ ਜੀ।
ਸੋ ਸੰਗਤ ਜੀ, ਅੱਜ ਦੀ ਵੀਡੀਓ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ। ਅੱਜ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕੀਤੀਆਂ ਸਾਹਿਬਜ਼ਾਦਿਆਂ ਦੀ ਯਾਦ ਕਰਦਿਆਂ ਹੋਇਆਂ। ਹਰ ਇੱਕ ਦਾ ਫਰਜ਼ ਬਣਦਾ ਹੈ, ਜਿੱਥੇ ਜਿੱਥੇ ਵੀ ਗੁਰੂ ਕੇ ਸਿੱਖ ਵਸਦੇ ਨੇ, ਉਹਨਾਂ ਦਾ ਹੱਕ ਬਣਦਾ ਹੈ ਕਿ ਇਸ ਹਫ਼ਤੇ ਨੂੰ ਕਿਸ ਤਰ੍ਹਾਂ ਮਨਾਉਣਾ ਹੈ, ਕਿਹੜੇ ਤਰੀਕੇ ਦੇ ਨਾਲ ਮਨਾਉਣਾ ਹੈ। ਤੇ ਇਸ ਹਫ਼ਤੇ ਦੇ ਵਿੱਚ ਜਿਵੇਂ ਸਰਕਾਰ ਨੇ ਵੀ ਐਲਾਨ ਕੀਤਾ ਵੀ ਕੋਈ ਵੀ ਖੁਸ਼ੀ ਦਾ ਸਮਾਗਮ ਜਿਹੜਾ ਉਹ ਸਾਡੇ ਸਿੱਖਾਂ ਨੂੰ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਕੁਰਬਾਨੀ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ। ਸਾਡੀ ਇੱਕ ਪੂਰਾ ਪਰਿਵਾਰ ਪਾਤਸ਼ਾਹ ਦਾ ਇਸੇ ਹੀ ਹਫ਼ਤੇ ਦੇ ਵਿੱਚ ਕੁਰਬਾਨ ਹੋ ਜਾਂਦਾ ਹੈ। ਤੇ ਆਓ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਇਹੀ ਦਈਏ, ਬਾਣੀ ਗੁਰਬਾਣੀ ਦੇ ਨਾਲ ਜੁੜ ਕੇ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ ਅਖੰਡ ਬਾਣੀ। ਧੰਨਵਾਦ।